ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back to another vlog. ਤੇ ਅੱਜ ਡੇ sunday, ਤੇ ਮੈਂ ਸੋਚਿਆ ਅੱਜ ਮੈਂ ਇੱਕ ਰੂਮ ਦੀ ਸਫਾਈ ਕਰਾਂਗੀ, ਨਾਲੇ ਕਿਚਨ ਦੀ ਡੀਪ ਕਲੀਨਿੰਗ ਕਰਾਂਗੀ। ਤੇ ਮੈਂ ਗੱਦੇ ਵਗੈਰਾ ਸਭ ਧੁੱਪ 'ਚ ਪਾ ਦਿੱਤੇ ਸਨ ਤੇ ਨਾਲੇ ਪਾਲਕ ਵਿੱਚ ਪਾ ਕੇ ਮਿਕਸ ਵੈਜ ਬਣਾ ਰਹੀ ਹਾਂ। ਚਨੇ ਵੀ ਉਬਾਲਣ ਵਾਸਤੇ ਰੱਖ ਦਿੱਤੇ ਸਨ। ਉਸ ਤੋਂ ਬਾਅਦ ਮੈਂ ਨਾ ਲਸਣ ਤੇ ਜੋ ਅਦਰਕ ਹੁੰਦੀ ਹੈ, ਇਹਨਾਂ ਨੂੰ ਇਹਨਾਂ ਦਾ ਪੇਸਟ ਬਣਾ ਕੇ, ਮਤਲਬ ਛਿੱਲ ਕੇ ਤੇ ਪ੍ਰੋਪਰ ਤੇ ਗ੍ਰਾਈਂਡ ਕਰਕੇ ਤੇ ਫਿਰ ਇਹਨਾਂ ਦਾ ਪੇਸਟ ਬਣਾ ਕੇ ਤੇ ਥੋੜਾ ਜਿਹਾ ਮੈਂ ਇਹਨਾਂ ਨੂੰ ਭੁੰਨ ਲੈਂਦੀ ਆ। ਐਂਡ ਭੁੰਨਣ ਦਾ ਫਾਇਦਾ ਹੈ ਕਿਉਂਕਿ ਹੁਣ ਸਿਆਲਾਂ ਵਾਲੇ ਦਿਨ ਨੇ, ਦਿਨ ਛੋਟੇ ਨੇ ਤੇ ਸਕੂਲ ਤੋਂ ਆਉਣ ਤੋਂ ਬਾਅਦ ਇੰਨਾ ਟਾਈਮ ਨਹੀਂ ਹੁੰਦਾ ਪ੍ਰੋਪਰ ਕਿ ਆਪਾਂ ਲਸਣ ਵਗੈਰਾ ਛਿੱਲੀਏ ਤੇ ਫਿਰ ਆਪਾਂ ਤੜਕਾ ਲਾਈਏ। ਐਂਡ ਲਸਣ ਤੇ ਵੈਸੇ ਵੀ ਸਿਆਲਾਂ ਵਿੱਚ ਹਰ ਇੱਕ ਸਬਜ਼ੀ ਵਿੱਚ ਹੁਣ ਪੈਂਦੇ ਹੀ ਹੈ, ਗਰਮੀਆਂ ਵਿੱਚ ਤੇ ਚਲੋ ਆਪਾਂ ਕਿਸੇ ਸਬਜ਼ੀ ਵਿੱਚ ਸਕਿਪ ਵੀ ਕਰ ਸਕਦੇ ਹਾਂ। ਤੇ ਇਸ ਤੋਂ ਬਾਅਦ ਮੈਂ ਮਿਰਚਾਂ ਵੀ ਸੇਮ ਵੇ ਤੋੜ ਕੇ, ਹਰੀਆਂ ਮਿਰਚਾਂ, ਤੇ ਮੈਂ ਭੁੰਨ ਕੇ ਤੇ ਆ ਦੋ ਬਾਕਸਸ ਨੇ ਛੋਟੇ, ਇਹਨਾਂ ਵਿੱਚ ਸਟੋਰ ਕਰਕੇ ਚੰਗੀ ਤਰ੍ਹਾਂ, ਮਤਲਬ ਉੱਪਰ ਟਾਈਟ, ਜਿਹੜੇ ਏਅਰ ਟਾਈਟ ਹੋਣੇ ਚਾਹੀਦੇ ਨੇ ਬਾਕਸ, ਤੇ ਉਹਨਾਂ ਨੂੰ ਮੈਂ ਰੱਖ ਦਵਾਂਗੀ ਫ੍ਰਿਜ ਵਿੱਚ। ਫਿਰ ਮੈਂ ਥੋੜਾ ਜਿਹਾ ਰੈਸਟ ਲੈਣ ਵਾਸਤੇ ਤੇ ਮੈਂ ਬਹਿ ਗਈ ਸਾਂ ਰਾਤ ਦੇ ਨਾਲ ਬਾਹਰ। ਮੈਂ ਕਿਹਾ ਚਲੋ ਥੋੜਾ ਜਿਹਾ ਇੰਜੋਏ ਕਰਦੀ ਹਾਂ। ਓਨਾ ਚਿਰ ਆ ਆ ਗਈ ਗਲਹਿਰੀਆਂ, ਅੱਜ ਕੱਲ੍ਹ ਆਉਂਦੀਆਂ ਨੇ, ਤੇ ਰਾਤ ਨੇ ਲੋਲੀਪੌਪ ਖਾਧਾ ਨਹੀਂ ਸੀ, ਉਹਨੇ ਰੱਖ ਦਿੱਤਾ ਉਹ ਟੌਫੀ ਜੀ, ਤੇ ਵੇਖਿਓ ਕਿੰਨੇ ਵਧੀਆ ਤਰੀਕੇ ਨਾਲ ਆ ਖਾਣ ਡਈ ਸੀ। ਤੇ ਮੈਂ ਕਿਹਾ ਚਲੋ ਇਹਨੂੰ ਵੀ ਮੈਂ ਥੋੜਾ ਜਿਹਾ ਵਲੌਗ ਵਿੱਚ ਲੈ ਲੈਂਦੀ ਆ, ਮਜ਼ਾ ਆਉਂਦਿਆ ਸੀ ਇਹਨੂੰ ਵੇਖ ਕੇ। ਨਾਲ ਮੈਂ ਰਾਤ ਦੀ ਸਬਜ਼ੀ ਦੀ ਤਿਆਰੀ ਕਰਨ ਦੀ ਸਾਂ ਬਣਾਉਣ ਦੀ, ਤੇ ਨਾਲੇ ਮੈਂ ਆਖਿਆ ਚਲੋ ਥੋੜਾ ਜਿਹਾ ਨਾਲ ਰੈਸਟ ਵੀ ਕਰਦੇ ਹਾਂ। ਸਾਰਾ ਦਿਨ sunday, ਅੱਜ ਕੱਲ੍ਹ ਸਾਰਾ ਦਿਨ busy ਰਹੀਦਾ ਹੈ, ਬਿਲਕੁਲ ਟਾਈਮ ਨਹੀਂ ਮਿਲਦਾ ਕਿਉਂਕਿ ਬਹੁਤ ਸਾਰੇ ਕੰਮ ਹੁੰਦੇ ਨੇ ਘਰ ਤੇ ਕਰਨ ਵਾਲੇ ਜਿਹੜੇ ਡਿਪੈਂਡ ਹੁੰਦੇ ਨੇ ਸੈਟਰਡੇ sunday ਨੂੰ, ਜਿਵੇਂ ਪ੍ਰੈਸਿੰਗ ਵਾਲਾ ਕੰਮ, ਜਿੰਨੇ ਵੀ ਕੱਪੜਿਆਂ ਨੂੰ ਆਇਰਨ ਕਰਨੇ ਹੁੰਦੇ ਨੇ, ਉਹ ਸਾਰੇ ਪ੍ਰੈਸ ਕਰਨ ਵਾਲੇ ਕੰਮ। ਤੇ ਫਿਰ ਨੈਕਸਟ ਮਾਰਨਿੰਗ 'ਚ ਮੈਂ ਰਾਤ ਨੂੰ ਬਣਾ ਕੇ ਦਿੱਤਾ ਸੈਲਡ। ਆ ਟਰਾਈ ਕੀਤਾ ਮੈਂ ਰੋਜ਼ ਬਣਾਉਣਾ, ਤੇ ਨਾਲੇ ਇਹਦਾ ਸੈਲਡ ਡੇ ਸੀ ਅੱਜ, ਤੇ ਨਾਲੇ ਕੁਕੁੰਬਰ ਇਹਦਾ ਬਣਾ ਕੇ ਦਿੱਤਾ, ਨਾਲੇ ਗ੍ਰੀਨ ਕਲਰ ਦੀ ਬਾਥੂ ਦੀ ਤੇ ਮੇਥੀ ਦੀ ਮੈਂ ਇਹਨੂੰ ਪਰੌਂਠੀ ਬਣਾ ਕੇ ਦਿੱਤੀ। ਐਂਡ ਰਾਤ ਚਲੇ ਗਏ ਸੀ ਆਪਣੇ ਸਕੂਲ ਤੇ ਮੈਂ ਆਪਣੇ ਸਕੂਲ ਚਲੇ ਗਈ ਸਾਂ। ਸਕੂਲ 'ਚ ਸਾਰੇ ਕੰਮ ਨਿਪਟਾਉਣ ਦੇ ਬਾਅਦ ਮੈਂ ਆਈ ਘਰੇ ਤੇ ਪਲਵਿੰਦਰ ਦਾ, ਮੇਰੇ ਹਸਬੈਂਡ ਦਾ ਮਨ ਕਰਨ ਦਿਆ ਸੀ ਚੌਲ ਖਾਣ ਦਾ। ਫਿਰ ਮੈਂ ਬਣਾਈ ਗੁੜ ਵਾਲੇ ਚੌਲ ਤੇ ਰਾਤ ਨੂੰ ਬਣਾਈਆਂ ਪਿੰਨੀਆਂ। ਆ ਨੇ ਅਲਸੀ ਦੀਆਂ ਪਿੰਨੀਆਂ, ਵਿੱਚ ਮੂੰਗਫਲੀ ਵਗੈਰਾ ਪਾ ਕੇ ਤੇ ਜੋ ਵੀ ਪਾਈਦਾ ਵਿੱਚ ਸਮਾਨ ਸਭ ਅਸੀਂ ਪੀਸ ਲਿਆ ਸੀ ਤੇ ਹੁਣ ਇਹਨਾਂ ਨੂੰ ਬਣਾਵਾਂਗੀ ਪ੍ਰੋਪਰ।
ਹੁਣ ਨੈਕਸਟ ਡੇ ਸਕੂਲ ਤੋਂ ਆਉਣ ਤੋਂ ਬਾਅਦ ਫਿਰ ਮੈਂ ਬਣਾਇਆ ਲੰਗਰ। ਜਿੰਨੀ ਕੁ ਮੇਰੇ ਤੋਂ ਸੇਵਾ ਹੋ ਪਾਈ, ਉਨੀ ਕੁ ਮੈਂ ਸਬਜ਼ੀ ਬਣਾ ਦਿੱਤੀ ਸੀ। ਪ੍ਰਸ਼ਾਦੇ ਵੀ ਜਿੰਨੇ ਮੇਰੇ ਤੋਂ ਪੱਕੇ, ਮੈਂ ਓਨੇ ਪ੍ਰਸ਼ਾਦੇ ਬਣਾਤੇ, ਕਿਉਂਕਿ ਉੱਥੇ ਜਾ ਕੇ ਮੱਥਾ ਵੀ ਟੇਕਣਾ ਸੀ, ਹਨੇਰਾ ਹੋ ਜਾਣਾ ਸੀ। ਐਂਡ ਹੁਣ ਮੈਂ ਪਾ ਰਹੀ ਹਾਂ ਖੀਰ, ਡੋਲੂ 'ਚ ਖੀਰ ਲੈ ਕੇ ਜਾਵਾਂਗੀ। ਤੇ ਫਿਰ ਅਸੀਂ ਹੁਣ ਪਹੁੰਚਦੇ ਹਾਂ ਗੁਰਦੁਆਰੇ।
ਇਸ ਨਾਮ ਦੇ ਅੰਦਰ ਕੀ ਕਾਲ ਕੱਟਿਆ? ਇਸ ਇਲਾਕੇ 'ਚ ਜ਼ਹਿਰ ਕੌਣ ਬੀਜਦਾ?
ਉਹਨਾਂ ਨੇ ਕਿਹਾ ਜੀ, ਇਸ ਤਮਾਕੂ ਦੀ ਖੇਤੀ ਕਰਨ ਵਾਲਾ ਅਚਲ ਤੇ ਉਹਦੀ ਘਰਵਾਲੀ ਜੀਓ, ਜਿਨ੍ਹਾਂ ਦੇ ਘਰ ਕੋਈ ਧੀ ਪੁੱਤਰ ਨਹੀਂ ਹੈ। ਔਰ ਇਸ ਇਲਾਕੇ ਵਿੱਚ ਜਿੰਨੀ ਜ਼ਮੀਨ ਹੈ, ਇਹ ਦੂਰ ਦੂਰ ਤੱਕ ਦਿਸਦੀ ਜ਼ਮੀਨ ਦਾ ਮਾਲਕ ਬਾਬਾ ਅਚਲ ਹੈ। ਉਹ ਬਾਅਦ ਵਿੱਚ ਬਾਬਾ ਅਚਲ ਬਣਿਆ ਤੇ ਗੁਰੂ ਨਾਨਕ ਦੀ ਸਿੱਖੀ ਵੱਡੇ ਵੱਡੇ ਮਹਿਲਾਂ ਚੋਂ ਵੀ ਪੈਦਾ ਹੋਈ। ਪਰ ਜਿਹੜਾ ਤੁਸੀਂ ਮਹਾਂਪੁਰਸ਼ਾਂ ਨੂੰ ਦਸਵੰਧ ਦਿੰਦੇ ਹੋ ਨਾ, ਤੁਹਾਡੇ ਦਸਵੰਧ ਦਾ
ਇੱਥੇ ਅਸੀਂ ਦੀਵਾਨ ਹਾਲ 'ਚ ਇੱਥੇ ਬਹਿ ਗਏ ਸਾਂ, ਅਸੀਂ ਦੀਵਾਨ ਸੁਣਨ ਦੇ ਸਾਂ ਤੇ ਬੱਚੇ ਖੇਡਣ ਦੇ ਸਨ ਸਾਹਮਣੇ। ਹੁਣ ਅਸੀਂ ਚਲੇ ਗਏ ਵੇਖਣ ਵਾਸਤੇ ਇੱਥੇ ਘੋੜੇ, ਬਾਬਾ ਜੀ ਨੇ ਘੋੜੇ ਰੱਖੇ ਹੋਏ ਨੇ ਤੇ ਆਰਾਧ ਆਂਦਾ ਸੀ ਵਿਖਾ ਕੇ ਲੈ ਕੇ ਆਓ, ਤੇ ਇਹਨੂੰ ਵੀ ਅਸੀਂ ਵਿਖਾਉਣ ਵਾਸਤੇ ਚਲੇ ਗਏ।
ਗੁਰੂ ਸਾਹਿਬ ਦੇ ਕੋਲ। ਹੈਲੋ, ਦੋ ਤਿੰਨ ਵਾਈਟ ਵਾਲਾ। ਅਰੇ ਲੱਤਾਂ ਵੀ ਵੱਜੀਆਂ ਹੀ ਪਿੱਛੇ ਹੈ ਰਾਤ, ਲੱਤਾਂ ਵੀ ਵੱਜੀਆਂ ਪਿੱਛੇ। ਅੱਛਾ, ਆ ਲੱਗਿਆ। ਖਾਂਦੇ ਕੀ ਆ ਇਹ? ਗੁਰਦੁਆਰੇ ਦੀ ਸੋਹਣੀ
ਸਾਰਿਆਂ ਨੂੰ ਮਹਾਂਪੁਰਖਾਂ ਵੱਲੋਂ ਜੀ ਆਇਆਂ ਆਖਦੇ ਹਾਂ।
ਆ ਕੋਠੀ ਗੁਰਦੁਆਰੇ ਦੀ ਨਾਨਕਪੁਰੀ ਟਾਂਡਾ ਦੀ।
ਸੱਚੇ ਪਾਤਸ਼ਾਹ ਜੀ ਚੜ੍ਹਦੀ ਕਲਾ ਕਰਨ, ਨਾਮਦਾਰ ਗੁਰਸਿੱਖੀ ਜੀਵਨ ਦੀਆਂ ਦਾਤਾਂ ਬਖਸ਼ਿਸ਼ ਕਰਨ।
ਆ ਗੁਰੂਆਂ ਦਾ ਆ ਗੁਰਦੁਆਰਾ, ਆ ਜੋੜਾ ਘਰ
ਲਾਈਵ ਕਰਨ ਵਾਲੇ ਵੀਰਾਂ ਦਾ ਧੰਨਵਾਦ, ਸਾਊਂਡ ਵਾਲਾ ਵੀਰ ਮੱਖਣ ਸਾਊਂਡ ਵਾਲਾ, ਬਾਦਸ਼ਾਹ ਮਿਹਰਾਮਤ ਕਰਨ, ਚੜ੍ਹਦੀ ਕਲਾ।
ਦੀਆਂ ਭਰ ਰਹੇ ਸੀ, ਫਿਰ ਦੀਵਾਨ ਦੇ ਵਿੱਚ ਹਾਜ਼ਰ ਹਨ। ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਮੈਂ ਸਤਿਗੁਰੂ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਹਾਂ।
ਆ ਨਵਾਂ ਦੀਵਾਨ ਹਾਲ ਬਣ ਰਿਹਾ, ਸਬਜ਼ੀਆਂ ਲੱਗੀਆਂ।
ਗੁਰੂ ਸਵਾਰਿਓ, ਇਹ ਮਹਾਨ ਕਾਰ ਸੇਵਾ ਵਾਲੇ ਮਹਾਂਪੁਰਸ਼ ਜਿਨ੍ਹਾਂ ਦੀ ਯਾਦ।
ਹੁਣ ਅਸੀਂ ਜਾਂਦੇ ਹਾਂ ਘਰ ਵਾਪਸੀ, ਬਾਹਰੋਂ ਥੋੜਾ ਸਮਾਨ ਲਵਾਂਗੇ, ਆਰਾਧ ਨੂੰ ਕੁਛ ਖਿਡੌਣੇ ਲੈ ਕੇ ਦੇਵਾਂਗੇ ਤੇ ਫਿਰ ਘਰ ਵਾਸਤੇ ਨਿਕਲਾਂਗੇ। ਵਲੌਗ ਕਰਦੇ ਹਾਂ ਇੱਥੇ ਹੀ ਐਂਡ।